Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਮਲਜੀਤ ਕੌਰ। ਗੱਲਬਾਤ ਹੋ ਰਹੀ ਹੈ ਜੂਨ 1984 ਤੀਜਾ ਘੱਲੂਘਾਰਾ ਦੀ। ਪਿਛਲੇ ਐਪੀਸੋਡ ਦੇ ਵਿੱਚ ਅਸੀਂ ਤੁਹਾਡੀ ਮੁਲਾਕਾਤ Manjit Singh Bhoma ਜੀ ਦੇ ਨਾਲ ਕਰਾਈ ਸੀ, ਜਿਹੜੇ ਕਿ 1984 ਜੂਨ 1984 ਦੇ ਵਿੱਚ ਜੋ ਦੁਖਾਂਤ ਵਾਪਰਿਆ 1 ਜੂਨ ਤੋਂ ਲੈ ਕੇ 6 ਜੂਨ ਤੱਕ, ਉਸ ਦੇ ਚਸ਼ਮਦੀਦ ਗਵਾਹ ਨੇ। ਪਿਛਲੇ ਐਪੀਸੋਡ ਦੇ ਵਿੱਚ ਅਸੀਂ ਗੱਲਬਾਤ ਕੀਤੀ ਸੀ ਕਿ ਕੀ ਕਾਰਨ ਰਹੇ ਕਿ ਜੂਨ 1984 ਦਾ ਘੱਲੂਘਾਰਾ ਦੁਖਾਂਤ ਸਿੱਖਾਂ ਦੇ ਨਾਲ ਵਾਪਰਿਆ। ਸੋ ਇਸ ਐਪੀਸੋਡ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਕਿ 1 ਜੂਨ ਤੋਂ ਲੈ ਕੇ 6 ਜੂਨ ਤੱਕ ਸ੍ਰੀ ਅਕਾਲ ਤਖਤ ਸਾਹਿਬ ਤੇ ਕੀ ਹੋਇਆ ਸੀ। ਸਾਡੇ ਨਾਲ ਬਣੇ ਹੋਏ ਨੇ ਭਾਈ Manjit Singh Bhoma ਜੀ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਚਸ਼ਮਦੀਦ ਗਵਾਹ ਹੋ, ਟੈਂਕੀ ਵਾਲੇ ਮੋਰਚੇ ਤੇ ਹਕੂਮਤ ਦੀ ਫੌਜ ਦਾ ਮੁਕਾਬਲਾ ਕਰਦੇ ਰਹੇ ਹੋ। 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜੀ ਹੋਲੀ ਕੇਂਦਰ ਸਰਕਾਰ ਦੇ ਵੱਲੋਂ ਖੇਡੀ ਗਈ ਸੀ, ਉਸ ਦੀ ਸ਼ੁਰੂਆਤ ਕਿਸ ਦਿਨ ਹੋਈ ਸੀ?
ਦੇਖੋ, ਪਹਿਲੀ ਗੱਲ ਆ, ਮੈਂ ਪਿਛਲੇ ਐਪੀਸੋਡ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਸੰਤ ਭਿੰਡਰਾਂਵਾਲਿਆਂ ਨੇ 19 ਜੁਲਾਈ 1982 ਨੂੰ ਇੱਕ ਮੋਰਚਾ ਲਾਇਆ ਸੀ।
ਹੂੰ
ਉਹ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਵਾ ਅਡਾਪਟ ਕਰ ਲਿਆ, ਜਿਹੜਾ ਧਰਮ ਯੁੱਧ ਮੋਰਚੇ ਦੇ ਨਾਂ ਨਾਲ ਮੁੜ ਕੇ ਪ੍ਰਸਿੱਧ ਹੋਇਆ।
ਹੂੰ
ਉਹਦਾ ਜਿਹੜਾ ਮੁੜ ਕੇ ਉਸ ਦੀਆਂ ਮੰਗਾਂ ਜਿਹੜਾ ਵਾ ਅਨੰਦਪੁਰ ਦੇ ਮਤੇ ਵਜੋਂ ਜਿਹੜੀਆਂ ਨੇ ਉਭਾਰੀਆਂ, ਉਸ ਅਨੰਦਪੁਰ ਦੇ ਮਤੇ ਦੇ ਵਿੱਚ ਹੀ ਸਾਰੀਆਂ ਸਿੱਖ ਕੌਮ ਦੀਆਂ ਮੰਗਾਂ ਸੀ।
ਹੂੰ ਹੂੰ
ਤੇ ਇਹ ਮੋਰਚਾ ਬਹੁਤ ਸਫਲਤਾਪੂਰਵਕ ਚੱਲਿਆ।
ਹੂੰ
ਜੇਲ੍ਹਾਂ ਭਰ ਗਈਆਂ, ਜੇਲ੍ਹਾਂ ਦੇ ਬਾਹਰ ਵੀ ਟੈਂਟ ਲੱਗ ਗਏ।
ਹੂੰ
ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜਾ ਵਾ ਕੋਈ ਪੰਜਾਹ ਸਿੱਖ ਹੋਊਗਾ ਜਿਹੜਾ ਉਸ ਮੋਰਚੇ 'ਚ ਗ੍ਰਿਫਤਾਰੀ ਨਾ ਦਿੱਤੀ ਹੋਊਗੀਆਂ। ਬੀਬੀਆਂ, ਭੈਣਾਂ, ਬੱਚੇ ਸਭ ਨੇ ਉਸ ਮੋਰਚੇ 'ਚ ਆਪਣਾ ਧਰਮ ਕਰਮ ਸਮਝ ਕੇ ਉਸ ਮੋਰਚੇ 'ਚ ਸਾਰੀ ਸਿੱਖ ਕੌਮ ਨੇ ਜਿਹੜੀਆਂ ਗ੍ਰਿਫਤਾਰੀਆਂ ਜਿਹੜੀਆਂ ਨੇ ਦਿੱਤੀਆਂ।
ਹੂੰ ਹੂੰ
ਫਿਰ 1 ਜੂਨ 1984 ਨੂੰ
ਹੂੰ
ਇੱਕ ਤਰਫਾ ਜਿਹੜੀ ਆ 1:30 ਵਜੇ ਦੇ ਕਰੀਬ CRP ਵੱਲੋਂ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ ਆ ਸ੍ਰੀ ਦਰਬਾਰ ਸਾਹਿਬ ਵੱਲ, ਬਿਨਾਂ ਕਿਸੇ ਅਲਟੀਮੇਟਮ, ਬਿਨਾਂ ਕਿਸੇ ਨੋਟਿਸ, ਬਿਨਾਂ ਕਿਸੇ ਵਾਰਨਿੰਗ, ਇੱਕ ਤਰਫਾ ਜਿਹੜੀ ਆ ਜੋ ਸ਼ਾਮ ਦੇ 7, 7:30 ਵਜੇ ਤੱਕ ਚੱਲਦੀ।
ਹੂੰ ਹੂੰ ਬਿਨਾਂ ਕਿਸੇ ਨੋਟਿਸ ਦੇ, ਹੂੰ ਹੂੰ
ਪਰ ਉਸ ਦੇ ਮਗਰਲੇ ਪਾਸੇ ਕਹਾਣੀ ਹੋਰ ਸੀ।
ਹੂੰ
ਉਹ ਜਿਹੜੀ ਫਾਇਰਿੰਗ ਸੀ ਉਸ ਦਿਨ ਇਹੀ ਟੋਹ ਲਾਉਣ ਲਈ ਸੀ ਸੰਤ ਭਿੰਡਰਾਂ ਵਾਲਿਆਂ ਦੇ, ਜਨਰਲ Shabeg Singh ਦੇ, ਭਾਈ ਅਮਰੀਕ ਸਿੰਘ ਦੇ ਜਿਹੜੇ ਅੰਦਰ ਸੀ ਸੰਗੀ ਸਾਥੀ, ਉਹਨਾਂ ਦੇ ਮੋਰਚਿਆਂ ਦੀ ਟੋਹ ਲਾਉਣੀ ਸੀ ਵੀ ਇਹਨਾਂ ਦੇ ਮੋਰਚੇ ਕਿੱਥੇ ਕਿੱਥੇ ਨੇ ਤੇ ਕਿਹੜੇ ਕਿਹੜੇ ਇਹਨਾਂ ਕੋਲ ਜਿਹੜੇ ਆ ਹਥਿਆਰ।
ਹੂੰ ਹੂੰ ਹੂੰ
ਪਰ ਅੰਦਰਲੇ ਪਾਸਿਓਂ ਜਨਰਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ, ਜਨਰਲ Shabeg Singh, ਭਾਈ ਅਮਰੀਕ ਸਿੰਘ ਵੱਲੋਂ ਵੀ ਉੱਥੇ ਹਦਾਇਤਾਂ ਸੀ ਕਿ ਜਿੰਨੀ ਦੇਰ ਦੁਸ਼ਮਣ ਪਰਕਰਮਾ ਜਾਣ ਕੇ ਪੈਰ ਨਹੀਂ ਪਾਉਂਦਾ ਕਿਸੇ ਨੇ, ਉਨੀ ਦੇਰ ਜਿਹੜੀ ਆ ਗੋਲੀ ਜਿਹੜੀ ਆ ਨਹੀਂ ਚਲਾਉਣੀ।
ਹੂੰ ਹੂੰ
ਉਹ ਉਹਨਾਂ ਨੇ ਆਪਣਾ ਜੋ ਕਰਦੇ ਸੀ ਸੀਆਰਪੀ ਵਾਲੇ ਕਰਦੇ ਰਹੇ ਆ। ਅਕਾਲ ਤਖਤ ਸਾਹਿਬ ਦੇ ਮਗਰਲੇ ਪਾਸੇ ਵੀ ਮੁੱਠ ਭੇੜ ਇੱਕ ਹੁੰਦੀ ਆ। ਕੁਝ ਸਿੰਘਾਂ ਦਾ ਵੀ ਨੁਕਸਾਨ ਹੋਇਆ, ਕੁਝ ਸੀਆਰਪੀ ਦਾ ਵੀ ਉਸ ਦਿਨ ਜਿਹੜਾ ਵਾ ਨੁਕਸਾਨ ਜਿਹੜਾ ਵਾ ਹੁੰਦਾ। ਬੱਬਰ ਖਾਲਸਾ ਦੇ ਬਾਬਾ ਅਟੱਲ ਤੇ ਜਿਹੜੇ ਸਿੰਘ ਸੀ, ਉਹਨਾਂ 'ਚ ਇੱਕ ਸਿੰਘ ਉਹ ਸ਼ਹੀਦ ਹੋ ਜਾਂਦਾ ਉਸ ਦਿਨ, ਤੇ ਕੁਝ ਹੋਰ ਵੀ ਜਿਹੜੇ ਆ ਧਰਮ ਯੁੱਧ ਮੋਰਚੇ ਗ੍ਰਿਫਤਾਰੀਆਂ ਦੇਣ ਆਏ ਸੀ ਯਾਤਰੂ, ਉਹਨਾਂ ਚੋਂ ਵੀ ਕਈ ਸਿੰਘ ਜਿਹੜੇ ਆ ਸ਼ਹੀਦ ਹੁੰਦੇ, ਜਿਨ੍ਹਾਂ ਦਾ ਸੰਸਕਾਰ ਜਿਹੜਾ ਵਾ ਗੁਰੂ ਰਾਮਦਾਸ ਸਰਾਂ ਦੇ ਵਿੱਚ ਜਿਹੜਾ ਵਾ ਕੀਤਾ ਗਿਆ ਅੰਦਰ ਵਿਹੜੇ ਦੇ ਵਿੱਚ। ਤੇ ਕੋਈ ਦਾ ਮੰਜੀ ਸਾਹਿਬ ਜਿਹੜਾ ਵਾ ਸਟੇਜ ਆ ਗੁਰਦੁਆਰਾ ਸਾਹਿਬ ਦੀ, ਮੰਜੀ ਸਾਹਿਬ ਸਟੇਜ ਹਾਲ ਜਿਹੜੀ, ਉਹਦੇ ਮਗਰਲੇ ਪਾਸੇ ਕੀਤਾ ਗਿਆ ਸੀ ਸੰਸਕਾਰ। ਫਿਰ ਇਹ ਜਿਹੜੀ ਆ, ਕਿਉਂਕਿ ਇੰਦਰਾ ਗਾਂਧੀ ਫੌਜ ਦੀ ਤਿਆਰੀ ਕਰ ਰਹੀ ਸੀ, ਫੌਜ ਨੂੰ ਹੁਕਮ ਉਹਨੇ ਦੇ ਦਿੱਤੇ ਸੀ ਕਿ ਤੁਸੀਂ ਜਿਹੜਾ ਵਾ ਦਰਬਾਰ ਸਾਹਿਬ ਅੰਮ੍ਰਿਤਸਰ ਵੱਲ ਰਵਾਨਾ ਹੋ ਜਾਓ, ਦਰਬਾਰ ਸਾਹਿਬ ਸੰਤ ਭਿੰਡਰਾਂਵਾਲਿਆਂ ਨੂੰ ਗ੍ਰਿਫਤਾਰ ਕਰੋ, ਉਹਨਾਂ ਨੂੰ ਬਾਹਰ ਕੱਢੋ, ਫੜੋ, ਜੋ ਵੀ ਸਾਰਾ ਉਹਨੇ ਆਪਣਾ ਤਾਮ ਝਾਮ ਸੀ ਉਹਨੇ ਉਸ ਗੱਲ ਤੇ ਜਿਹੜਾ ਵਾ ਲਾ ਦਿੱਤਾ। ਫਿਰ ਇਹ 2-3 ਤਰੀਕ ਨੂੰ ਜਿਹੜਾ ਵਾ ਲਗਾਤਾਰ ਦੋਨੇ ਪਾਸੇ ਜਿਹੜੀਆਂ ਨੇ ਤਿਆਰੀਆਂ ਜਿਹੜੀਆਂ ਨੇ ਚੱਲਦੀਆਂ ਰਹੀਆਂ ਨੇ। ਫਿਰ 4 ਜੂਨ ਨੂੰ ਅੰਮ੍ਰਿਤ ਵੇਲੇ 4:40 ਤੇ ਪਹਿਲਾ ਗੋਲਾ ਜਿਹੜਾ ਵਾ ਇੱਕ ਅਕਾਲ ਤਖਤ ਸਾਹਿਬ ਦੇ ਡਿੱਗਦਾ ਲਾਗੇ, ਤੇ ਇੱਕ ਜਿਹੜਾ ਵਾ ਲੰਗਰ ਸਾਹਿਬ ਦੇ ਗੁਰੂ ਰਾਮਦਾਸ ਸਾਹਿਬ ਲੰਗਰ ਹਾਲ ਆ ਉਹਦੇ ਸਾਹਮਣੇ ਜਿਹੜੀ ਡਿਉਰੀ ਆ ਉੱਥੇ ਆਣ ਕੇ ਜਿਹੜਾ ਇੱਕ ਡਿੱਗਦਾ। ਇੱਥੋਂ ਜਿਹੜੀ ਆ ਇੱਕ ਤਰਫਾ ਫੇਰ ਜਿਹੜੀ ਆ ਫੌਜ ਜਿਹੜਾ ਜੰਗ ਦਾ ਜਿਹੜੀ ਆ ਐਲਾਨ ਜਿਹੜਾ ਵਾ ਕਰਦੀ ਆ। ਫਿਰ ਇਹ ਸਾਰਿਆਂ ਨੂੰ ਆਪਾਂ ਨੂੰ ਹੁਣ ਪਤਾ ਵਾ ਵੀ ਉਹ ਇੱਕ ਜਿਹੜਾ ਵਾ 1 ਜੂਨ ਤੋਂ ਲੈ ਕੇ 6 ਜੂਨ ਤੱਕ ਕਿਸ ਤਰ੍ਹਾਂ ਜਿਹੜਾ ਵਾ ਭਾਰਤੀ ਫੌਜ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸਾਥੀਆਂ ਨੇ ਕਿੱਦਾਂ ਜਿਹੜੇ ਆ ਲੋਹੇ ਦੇ ਜਿਹੜੇ ਆ ਚਣੇ ਚਬਾਏ ਆ, ਜਿੰਨੀ ਦੇਰ ਉਹਨਾਂ ਕੋਲ ਗੋਲੀ ਸਿਖਾ ਰਿਹਾ ਵਾ, ਹਥਿਆਰ ਰਹੇ ਆ। ਜਾਣੀ ਮੁੱਖ ਦੀ ਗੱਲ ਹੀ ਗੱਲ ਆ ਵੀ ਜੇਕਰ ਤੋਪਾਂ ਟੈਂਕ ਨਾ ਲੈ ਕੇ ਆਉਂਦੇ ਹੋ ਤੇ ਭਾਵੇਂ ਇੱਕ ਸਾਲ ਲੜਦੇ ਰਹਿੰਦੇ ਉਹ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਪੈਰ ਨਹੀਂ ਫੌਜ
ਨੂੰ ਇਸ ਗੱਲ ਦਾ ਬੜਾ ਵੱਡਾ ਭੁਲੇਖਾ ਸੀ, ਕਹਿੰਦੇ ਸੀ ਕਿ 2 ਘੰਟੇ 'ਚ ਅਸੀਂ ਸਾਰਾ ਆਪਰੇਸ਼ਨ ਨਿਪਟਾ ਦੇਣਾ।
ਹਾਂ, ਉਹ ਤੇ ਕੁਲਦੀਪ ਬਰਾੜ ਇਹ ਗੱਲ ਕਹਿ ਕੇ ਆਏ ਸੀ ਸਾਰੇ ਜਨਰਲ ਕਿ ਸਾਡੇ 2 ਘੰਟੇ ਦੀ ਸਾਰੀ ਗੇਮ ਆ, ਜਾਂ ਅਸੀਂ ਜਿਉਂਦਾ ਜਾਂ ਮੁਰਦਾ ਜਿਹੜਾ ਵਾ ਸੰਤ ਭਿੰਡਰਾਂ ਵਾਲੇ ਨੂੰ ਫੜ ਕੇ ਤੇਰੇ ਪੇਸ਼ ਕਰ ਦਿਆਂਗੇ। ਸੋ ਜਦੋਂ ਇਹਨਾਂ ਦੀਆਂ ਚੀਕਾਂ ਨਿਕਲੀਆਂ ਨੇ ਵੀ ਇਹ ਪਰਕਰਮਾ ਵਾਲੇ ਪਾਸੇ ਪੈਰ ਤੇ ਕੀ ਪਾਉਣਾ ਸੀ, ਲਾਗੇ ਨਹੀਂ ਜਿਹੜਾ ਵਾ ਕਿਤੇ ਦਰਬਾਰ ਸਾਹਿਬ ਦੇ ਜਾ ਸਕੇ। ਫੇਰ ਹੀ ਇਹਨਾਂ ਨਵੀਆਂ ਸਿਰੇ ਤੋਂ ਪਰਮਿਸ਼ਨਾਂ ਲਈਆਂ ਵੀ ਇੱਦਾਂ ਦੇ ਭਾਵੇਂ ਅਸੀਂ 6 ਮਹੀਨੇ ਲੜਦੇ ਰਹੀਏ, ਅਸੀਂ ਇਹਨਾਂ ਨੂੰ ਨਹੀਂ ਫੜ ਸਕਦੇ, ਗ੍ਰਿਫਤਾਰ ਕਰ ਸਕਦੇ।
ਇਸ ਦਰਮਿਆਨ ਇੰਦਰਾ ਗਾਂਧੀ ਸੰਬੋਧਨ ਵੀ ਕਰਦੀ ਹੈ ਰੇਡੀਓ ਤੇ ਕਿ ਮੈਂ ਸ਼ਾਂਤੀ ਚਾਹੁੰਦੀ ਹਾਂ, ਮੈਂ ਸ਼ਾਂਤੀ ਦੀ ਅਪੀਲ ਕਰਦੀ ਹਾਂ।
ਉਹ 2 ਜੂਨ ਦੀ ਸ਼ਾਮ ਨੂੰ ਕਰਦੀ ਆ, 9 ਵਜੇ ਉਹਨੇ ਕਰਨਾ ਸੀ, ਰਾਸ਼ਟਰ ਦੇ ਨਾਂ ਸੰਦੇਸ਼ ਦੇਣਾ ਸੀ, ਪਰ ਉਹ 1 ਘੰਟਾ ਲੇਟ ਜਿਹੜੀ ਆ ਉਸ ਵੇਲੇ ਆਈ ਆ ਉਹ ਟੀਵੀ ਦੇ ਉੱਤੇ। ਉਹਦੇ ਦੇਖੋ, ਇੱਕ ਪਾਸੇ ਹਮਲੇ ਦੀਆਂ ਤਿਆਰੀਆਂ, ਦੂਸਰੇ ਪਾਸੇ ਜਿਹੜੀ ਆ ਉਹ ਸ਼ਾਂਤੀ ਦੀਆਂ ਅਪੀਲਾਂ ਕਰ ਰਹੀ ਸੀ ਤੇ ਦੋਸ਼ ਵੀ ਇਸ ਕੌਮ ਤੇ ਅਕਾਲੀ ਲੀਡਰਸ਼ਿਪ ਨੂੰ ਦੇ ਰਹੀ ਵੀ ਮੈਂ ਇਹਨਾਂ ਦੀਆਂ ਮੰਗਾਂ ਮੰਨਦੀ ਹਾਂ, ਇਹ ਖਲੋਂਦੇ ਨਹੀਂ ਕਿਸੇ ਪਾਸੇ, ਹੈ ਭੱਜ ਜਾਂਦੇ ਆ। ਸੋ ਉਹ ਸਾਰਾ ਇੰਦਰਾ ਗਾਂਧੀ, ਉਹ ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਨਾ ਵੀ 1947 ਤੋਂ ਲੈ ਕੇ ਇੰਦਰਾ ਗਾਂਧੀ, ਉਹ ਜਿਹੜੀ ਸੰਤ ਕਰਤਾਰ ਸਿੰਘ ਹੋਣਾਂ ਵਾਲੀ ਗੱਲ, ਸੰਤ ਬਾਬਾ ਜਰਨੈਲ ਸਿੰਘ ਹੋਣਾਂ ਵਾਲੀ, ਇਹ ਸਾਰੀ ਜਿਹੜੀ ਲਾਵਾ ਫੁੱਟਦਾ ਫੁੱਟਦਾ ਇਹ ਮੁੜ ਕੇ ਬਲੂ ਸਟਾਰ ਹੀ ਜਾ ਕੇ ਜਿਹੜੀ ਆ ਕੇਂਦਰ ਸਰਕਾਰ ਤੇ ਇਹ ਦਿੱਲੀ ਦੇ ਤਖਤ ਤੇ ਅਕਾਲ ਤਖਤ ਸਾਹਿਬ ਦੀ ਜਿਹੜੀ ਟੱਕਰ ਆ, ਉਹ ਫਿਰ ਆਹਮੋ ਸਾਹਮਣੇ ਜਿਹੜੀ ਆ ਹੋਈ।
Operation Blue Star. ਟੈਂਕੀ ਵਾਲਾ ਮੋਰਚਾ ਕਿੱਦਣ ਲੱਗਿਆ?
ਇਹ ਤੇ ਪਹਿਲੀ ਤੋਂ ਚੱਲਦਾ ਸੀ।
ਪਹਿਲੀ ਤੋਂ। ਤੁਸੀਂ ਕਿਸ ਦਿਨ ਇਸ ਮੋਰਚੇ 'ਚ ਸ਼ਾਮਿਲ ਹੋਏ?
ਪਹਿਲੀ ਤੋਂ। ਅਸੀਂ ਤੇ ਰਹਿੰਦੇ ਹੀ ਉੱਥੇ ਸੀ। ਅਸੀਂ ਪਹਿਲੀ ਤੋਂ ਲੈ ਕੇ ਤੇ ਅਸੀਂ 5 ਜੂਨ ਤੱਕ ਲਗਾਤਾਰ ਜਿਹੜਾ ਵਾ, ਜਿੰਨੀ ਦੇਰ ਉਹ ਮੋਰਚਾ ਟੁੱਟਾ ਨਹੀਂ ਸਾਡਾ, ਉਨੀ ਦੇਰ ਅਸੀਂ 2:30-3 ਵਜੇ ਤੱਕ ਜਿਹੜਾ ਵਾ ਉਸ ਮੋਰਚੇ ਤੇ ਰਹੇ ਹਾਂ। ਉਹ ਵੀ ਮੋਰਚਾ ਜਿਹੜਾ ਵਾ ਉੱਤੇ ਜਦੋਂ ਫੌਜ ਦੇ ਆਏ ਸੀ ਕਮਾਂਡੋ ਹੈਲੀਕਾਪਟਰਾਂ ਰਾਹੀਂ, ਉਹਨਾਂ ਨੇ ਉੱਪਰੋਂ ਜਿਹੜਾ ਥੱਲੇ CID ਦਿੱਤੀ ਵੀ ਇਹ ਮੋਰਚੇ 'ਚ ਸਿੰਘ ਉੱਤੇ ਇੱਥੇ ਬੈਠੇ ਆ ਤੇ ਇਹ ਪਹਿਲਾਂ ਤੋੜੋ, ਫਿਰ ਤੁਸੀਂ ਅੱਗੇ ਜਿਹੜਾ ਵਾ ਵੱਧ ਸਕਦੇ ਆ। ਫਿਰ ਉਹਨਾਂ ਨੇ ਸਾਡਾ ਮੋਰਚਾ ਜਿਹੜਾ ਵਾ ਤੋੜਿਆ। ਫਿਰ ਜਿਹੜਾ ਵਾ ਅਸੀਂ ਜਿਹੜਾ ਵਾ ਉਹ ਥੱਲੇ ਆਣ ਕੇ ਨਵੇਂ ਗੁਰੂ ਰਾਮਦਾਸ ਸਰਾਂ 'ਚ ਉੱਥੇ ਹਾਲ ਸੀ, ਉਹਨਾਂ ਦੇ ਵਿੱਚ ਫਿਰ ਅਸੀਂ ਜਿਹੜਾ ਵਾ ਬੈਕ ਸਾਈਡ ਤੇ ਇੱਕ ਜਿਹੜੇ ਟੈਂਕੀ ਉੱਥੇ ਗੇਟ ਸੀ, ਉੱਥੇ ਅਸੀਂ ਜਿਹੜਾ ਆਪਣੀਆਂ ਪੋਜੀਸ਼ਨਾਂ ਲਈਆਂ, ਮੋਰਚਾ ਉੱਥੇ ਬਣਾਇਆ, ਉੱਥੇ ਅਸੀਂ ਫਿਰ ਲੜਦੇ ਰਹੇ 6 ਜੂਨ ਸ਼ਾਮ ਤੱਕ। ਤੇ 6 ਜੂਨ ਨੂੰ ਮੁੜ ਕੇ 9-10 ਵਜੇ ਦੇ ਕਰੀਬ ਜਿਹੜੀ ਆ, 10 ਕੁ ਵਜੇ ਦੇ ਫੌਜ ਜਿਹੜੀ ਆ 6 ਜੂਨ ਨੂੰ ਤੇ 5 ਜੂਨ ਦੀ ਸ਼ਾਮ ਨੂੰ ਸਰਾਂ ਦਾ 10-11 ਵਜੇ ਗੇਟ ਤੋੜਦੀ ਆ ਲੋਹੇ ਦਾ, ਲੋਹੇ ਦਾ ਗੇਟ ਤੋੜ ਕੇ ਟੈਂਕਾਂ ਨਾਲ। ਫਿਰ ਇਹ ਦਰਬਾਰ ਸਾਹਿਬ ਤੇ ਸਰਾਂ, ਸਮੁੰਦਰੀ ਹਾਲ ਤੇ ਗੁਰੂ ਨਾਨਕ ਨਿਵਾਸ ਨੂੰ ਜਿਹੜਾ ਵਾ ਦੋਵੇਂ ਹਿੱਸਿਆਂ 'ਚ ਵੰਡ ਦਿੰਦੇ ਆ। ਉੱਥੋਂ ਬਖਤਰਬੰਦ ਗੱਡੀਆਂ ਤੇ ਟੈਂਕੀ ਟੈਂਕ ਸਰਾਂ ਦੇ ਗੇਟ ਤੋਂ ਲੈ ਕੇ ਤੇ ਬਾਬੇ ਟੱਲ ਤੱਕ ਜਿਹੜਾ ਵਾ ਦਿਖਾਈ ਜਿਹੜੇ ਆ ਦੇ ਰਹੇ। ਸੋ ਇਹਨਾਂ ਨੇ ਆਪਣਾ ਜਿਹੜਾ ਵਾ ਪਹਿਲਾ ਗੁੱਸਾ, ਹੁਣ ਜਦੋਂ ਤੋਪਾਂ ਟੈਂਕ ਹੀ ਆ ਗਏ, ਉਹਨਾਂ ਨਾਲ ਲੜਾਈ ਕਾਹਦੀ ਰਹਿ ਜਾਂਦੀ? ਇੱਕ ਮਿੰਟ ਮੇਰੀ ਗੱਲ ਸੁਣ। ਪਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ, ਜਨਰਲ Shabeg Singh, ਭਾਈ ਅਮਰੀਕ ਸਿੰਘ ਹੋਣਾਂ ਨੇ ਆਖਰੀ ਦਮ ਤੱਕ ਟੈਂਕ ਵੀ ਦੋ ਤਿੰਨ ਤੋੜੇ ਆ, ਬਖਤਰਬੰਦ ਗੱਡੀਆਂ ਵੀ ਤੋੜੀਆਂ, ਉਹ ਸਾਰੇ ਰਿਕਾਰਡ 'ਚ ਨੇ ਵੀ ਉਹਨਾਂ ਨੂੰ ਅੱਗੇ ਜਿਹੜਾ ਵਾ ਨਹੀਂ ਵਧਣ ਦਿੱਤਾ। ਤੇ ਜਦੋਂ ਹੁਣ ਫੌਜ ਕੋਲ ਬੇਸ਼ੁਮਾਰ ਟੈਂਕ ਆ, ਤੇ ਫਿਰ ਉਸ ਲੜਾਈ ਦੇ ਵਿੱਚ ਜਿਹੜਾ ਵਾ ਫੈਸਲਾ ਤੇ ਹੋਣਾ ਸੀ ਇੱਕ।
ਸਿੰਘਾਂ ਨੇ ਮੁਕਾਬਲਾ ਕਰਨ ਦੀ ਇੱਕ ਪਾਸੇ ਫੌਜ ਜਿਨ੍ਹਾਂ ਨੂੰ ਪੂਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਦੱਸਿਆ ਜਾਂਦਾ ਵੀ ਦੁਸ਼ਮਣ ਨਾਲ ਕਿਵੇਂ ਲੜਨਾ, ਭਰਤੀ ਹੋਣ ਤੋਂ ਬਾਅਦ ਕਾਫੀ ਸਮਾਂ ਟ੍ਰੇਨਿੰਗ ਚੱਲਦੀ ਹੈ, ਦੂਜੇ ਪਾਸੇ ਗੁਰੂ ਦੇ ਸਿੰਘ ਮੁਕਾਬਲਾ ਜਿਹੜਾ ਭਾਰਤੀ ਫੌਜ ਨਾਲ ਕਰ ਰਹੇ ਨੇ। ਕਿੰਨੀ ਕੁ ਤਿਆਰੀ ਸੀ, ਕਿੱਥੋਂ ਸਿਖਲਾਈ ਲਈ ਸੀ?
ਦੇਖੋ, ਜਿਹੜੀ ਭਾਰਤੀ ਫੌਜ ਸੀ ਨਾ, ਠੀਕ ਹੈ ਉਹ ਟ੍ਰੇਨਡ, ਉਹਨਾਂ ਦੀ ਟ੍ਰੇਨਿੰਗ ਸੀ, ਪਰ ਉਹ ਪੇਟ ਦੀ ਖਾਤਰ ਲੜ ਰਹੇ ਸੀ। ਸਿੰਘ ਜਿਹੜੇ ਆ ਸ੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਦੀ ਖਾਤਰ ਜਿਹੜੇ ਆ ਲੜ ਰਹੇ ਸੀ, ਆਪਣੇ ਧਰਮ ਲਈ ਲੜ ਰਹੇ ਸੀ। ਔਰ ਇਹ ਗੱਲ ਪੱਕੀ ਸੀ ਗੱਲ ਵੀ ਇੱਕ ਦਿਨ ਸਾਡਾ ਜਿਹੜਾ ਵਾ ਪੁਲਿਸ ਨਾਲ ਮੁਕਾਬਲਾ ਹੋਵੇ, CRP BSF ਨਾਲ ਹੋਵੇ, ਫੌਜ ਨਾਲ ਹੋਵੇ, ਵੀ ਇੱਕ ਦਿਨ ਇਹ ਜਿਹੜੇ ਆ ਦਿਨ ਜਿਹੜਾ ਵਾ ਆਉਣਾ ਹੀ ਆਉਣਾ। ਇਸ ਤਰ੍ਹਾਂ ਦੇ ਜਿਹੜੇ ਹਾਲਾਤ ਸੀ। ਸਿੱਖ ਜਿਹੜੇ ਆ ਮਾਨਸਿਕ ਤੌਰ ਤੇ ਵੀ ਤਿਆਰ ਸੀ, ਜਨਰਲ Shabeg Singh ਦੀ ਟ੍ਰੇਨਿੰਗ ਵੀ ਸੀ, ਉਹਨਾਂ ਦੀ ਪਲੈਨਿੰਗ ਵੀ ਸੀ, ਹਰ ਤਰ੍ਹਾਂ ਨੇ ਜਿਹੜਾ ਵਾ ਸਿੰਘਾਂ ਦੇ ਅੰਦਰ ਪੂਰਾ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜਿਹੜਾ ਮੰਜੀ ਸਾਹਿਬ ਦੀ ਸਟੇਜ ਤੋਂ ਗੱਲ ਕਹਿੰਦੇ ਹੁੰਦੇ ਸੀ ਇਹ ਆਂਹਦੇ ਆ ਪੁਲਿਸ ਭੇਜ ਦਿਆਂਗੇ, ਪੁਲਿਸ ਭੇਜ ਦਿਆਂਗੇ, ਫੌਜ ਭੇਜ ਦਿਆਂਗੇ, ਜਿੱਦਣ ਭੇਜਣਗੇ ਉਦਣ ਪਤਾ ਲੱਗ ਜਾਊਗਾ ਖੰਭੇ ਦੇ ਜਿਹੜੀਆਂ ਢੇਰੀਆਂ ਮੈਂ ਕਿਵੇਂ ਲਾਉਣਾ ਵਾ। ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਆਪਣੇ ਉਹ ਬਚਨ ਪੂਰੇ ਕੀਤੇ ਤੇ ਖੰਭੇ ਜਿਹੜੀਆਂ ਢੇਰੀਆਂ ਉੱਥੇ ਜਿਹੜੀਆਂ ਨੇ ਲੱਗੀਆਂ ਨੇ, ਪਰਕਰਮਾ 'ਚ ਵੀ ਲੱਗੀਆਂ ਨੇ, ਸਰਾਂ ਵਾਲੇ ਪਾਸੇ ਵੀ। ਟੈਂਕੀ ਵਾਲੇ ਮੋਰਚੇ ਤੋਂ ਕਿਸੇ ਨੂੰ 5 ਦਿਨ ਜਿਹੜਾ ਵਾ ਖੰਘਣ ਨਹੀਂ ਕਿਸੇ ਨੂੰ ਦਿੱਤਾ, ਕਿਤੇ ਲਾਗੇ ਨਹੀਂ ਜਿਹੜਾ ਵਾ ਆਉਣ ਦਿੱਤਾ। ਲਾਸ਼ਾਂ ਹੀ ਲਾਸ਼ਾਂ ਜਿਹੜੀਆਂ ਨੇ ਚਾਰ ਚੁਫੇਰੇ ਜਿਹੜੀਆਂ ਨੇ ਵਿਛੀਆਂ ਸੀ। ਜਿਹੜਾ ਘੰਟਾ ਘਰ ਤੋਂ ਲੈ ਕੇ ਅਕਾਲ ਤਖਤ ਸਾਹਿਬ, ਉਹ ਤੇ ਸ਼ਮਸ਼ਾਨ ਘਾਟ ਹੀ ਫੌਜ ਦੇ ਵਾਸਤੇ ਜਿਹੜਾ ਵਾ ਬਣਿਆ ਸੀ। ਫੌਜ ਦੇ ਜਰਨੈਲ ਆਪ ਖੁਦ ਮੰਨਦੇ ਆ ਸਾਰੀਆਂ ਗੱਲਾਂ ਵੀ ਏਡਾ ਜਿਹੜਾ ਵਾ ਮੁਕਾਬਲਾ, ਏਡੀ ਸੂਰਬੀਰਤਾ ਨਾਲ ਜਿਹੜੇ ਆ ਲੜੇ ਆ, ਵੀ ਉਹ ਤੇ ਫੌਜ ਦੇ ਜਰਨੈਲ ਵੀ ਜਿਹੜੇ ਆ ਇਹ ਗੱਲ ਮੰਨਦੇ ਆ।
ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਸ਼ਹਾਦਤ ਕਿਸ ਦਿਨ ਹੁੰਦੀ ਹੈ? ਕਿਸ ਦਿਨ ਖਬਰ ਆਉਂਦੀ ਹੈ ਕਿ ਸੰਤ ਜੀ ਨਹੀਂ ਰਹੇ, ਸ਼ਹੀਦ ਹੋ ਗਏ?
ਵੇਖੋ, ਇੱਕ ਗੱਲ ਮੈਂ ਹੋਰ ਸਪਸ਼ਟ ਕਰਾਂ, ਜੇ ਆਂਦੇ ਆ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਕਰਕੇ ਅਸੀਂ ਦਰਬਾਰ ਸਾਹਿਬ ਤੇ ਹਮਲਾ ਕੀਤਾ, ਤੇ ਜਿਹੜੇ ਪੰਜਾਬ ਦੇ ਗੁਰਦੁਆਰੇ ਬਾਕੀ 32 ਸੀ, ਉਹਨਾਂ 'ਚ ਉਸੇ ਟਾਈਮ ਇੱਕੋ ਦਿਨ ਉੱਥੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਨਹੀਂ ਸੀ।
ਹਾਂ, ਬਿਲਕੁਲ।
ਸੋ ਇੰਦਰਾ ਗਾਂਧੀ ਦੀ ਇਕੱਲੀ ਲੜਾਈ ਸੰਤ ਭਿੰਡਰਾਂਵਾਲਿਆਂ ਨਾਲ ਨਹੀਂ, ਸਮੁੱਚੀ ਸਿੱਖ ਕੌਮ ਨਾਲ ਸੀ।
ਸਿੱਖ ਕੌਮ ਦੇ
ਇਹਨਾਂ ਨੂੰ ਨੇਸਤੋ ਨਬੂਦ ਕਰ ਦੇਣਾ, ਇਹਨਾਂ ਜਿਹੜੇ ਮੇਰੇ ਅੱਗੇ ਜਿਹੜਾ ਵਾ ਇਹਨਾਂ ਨੇ ਮੇਰੀ ਈਗੋ ਨੂੰ ਹਰਟ ਕੀਤਾ ਵਾ, ਇਹਨਾਂ ਮੈਨੂੰ ਚੈਲੰਜ ਕੀਤਾ ਵਾ, ਮੈਂ ਮੁੜ ਕੇ ਸਿਰ ਚੁੱਕਣ ਜੋਗੇ ਨਾ ਰਹਿਣ, ਇਸ ਤਰ੍ਹਾਂ ਮੈਂ ਜਿਹੜਾ ਇਹਨਾਂ ਨੂੰ ਜਿਹੜਾ ਵਾ ਨੇਸਤੋ ਨਬੂਦ ਜਿਹੜਾ ਵਾ ਕਰ ਦੇਵਾਂ, ਇਹਨਾਂ ਨੂੰ ਐਸਾ ਸਬਕ ਸਿਖਾਵਾਂ ਕਿ ਮੁੜ ਕੇ ਦਿੱਲੀ ਦੇ ਤਖਤ ਵਾਲੇ ਐਰੀ ਗੈਰੀ ਨਜ਼ਰ ਦੇ ਨਾਲ ਨਾ ਸਾਨੂੰ ਜਿਹੜਾ ਵਾ ਵੇਖਿਆ ਕਰਨਾ। ਪਰ ਉਹਨੂੰ ਉਹ ਸਾਰੇ ਜਿਹੜੀ ਆਪਣੀ ਨੀਤੀ, ਆਪਣੇ ਜਿਹੜੇ ਆ ਉਹ ਸਾਰੇ ਪੈਂਤੜੇ ਪੁੱਠੇ ਪੈ ਗਏ ਉਹਨੂੰ ਜਿਹੜੀ ਆ, ਜਿਸ ਕਰਕੇ ਉਹਨੂੰ ਫਿਰ ਜਿਹੜਾ ਵਾ ਉਹ ਆਪਾਂ ਨੂੰ ਵੀ ਪਤਾ ਕਿ 6 ਜੂਨ 1984 ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਆਪਣੇ ਸਾਥੀਆਂ ਸਮੇਤ, ਭਾਈ ਅਮਰੀਕ ਸਿੰਘ ਜੀ ਸਮੇਤ ਜੰਕਾਰੇ ਛੱਡਦੇ ਆਣ ਕੇ ਜਿਹੜਾ ਵਾ ਪਰਕਰਮਾ 'ਚ ਫੌਜ ਦੇ ਨਾਲ, ਟੈਂਕਾਂ ਨਾਲ ਲੜਦੇ ਹੋਏ ਜਿਹੜੇ ਆ, ਜੂਝਦੇ ਹੋਏ ਜਿਹੜਾ ਵਾ ਸ਼ਹਾਦਤ ਦਾ ਜਿਹੜਾ ਵਾ ਜਾਮ ਜਿਹੜਾ ਵਾ ਪੀ ਜਾਂਦੇ ਆ। ਇਹ 9, 9:30 ਦੀ ਘਟਨਾ ਵਾ।
ਟੈਂਕੀ ਵਾਲੇ ਮੋਰਚੇ ਤੋਂ ਜਦੋਂ ਤੁਹਾਡੀ ਗ੍ਰਿਫਤਾਰੀ ਹੁੰਦੀ ਹੈ, ਤਾਂ ਰਸਤੇ ਵਿੱਚ ਜਦੋਂ ਤੁਹਾਨੂੰ ਲਿਜਾਇਆ ਜਾ ਰਿਹਾ ਸੀ ਗ੍ਰਿਫਤਾਰ ਕਰਕੇ, ਤਾਂ ਕੁਝ ਲੋਕ ਤੁਹਾਨੂੰ ਪਰੇਸ਼ਾਨ ਕਰਦੇ ਸੀ, ਅੰਗੂਠਾ ਦਿਖਾਉਂਦੇ ਸੀ, ਚਿੜਾਉਂਦੇ ਸੀ ਵੀ ਇਹ ਤਾਂ ਭਿੰਡਰਾਂਵਾਲੇ ਦੇ ਚੇਲੇ ਜਾ ਰਹੇ ਨੇ।
ਹਾਂ, ਇਹ ਗੱਲ ਤੁਸੀਂ ਯਾਦ ਕਰਾ ਕੇ ਨਾ ਉਹ ਜ਼ਖਮ ਕੁਰੇਦ ਦਿੱਤੇ ਆ। ਕਦੇ ਨਾ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ, ਇਤਿਹਾਸ ਦੀਆਂ ਕਿਤਾਬਾਂ 'ਚ ਪੜ੍ਹਿਆ ਕਰਦੇ ਹੁੰਦੇ ਹਾਂ ਵੀ ਜਦੋਂ ਉਹਨੂੰ ਹਾਥੀਆਂ ਤੇ ਬਿਠਾ ਕੇ ਤੇ ਪਿੰਜਰੇ 'ਚ ਬੰਦ ਕਰਕੇ ਤੇ ਦਿੱਲੀ ਖੜਿਆ ਨਾ ਲਾਹੌਰ ਤੋਂ, ਉਸ ਵੇਲੇ ਮੁਸਲਮਾਨਾਂ ਨੇ, ਜਿਹਨੂੰ ਆਪਾਂ ਇੱਡੂ ਕਹਿ ਦਿੰਦੇ ਆ, ਉਈ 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 ਕੀਤੀ ਸੀ। ਸਾਡੇ ਨਾਲ ਵੀ ਇਤਿਹਾਸ ਉਹ ਜਿਹੜਾ ਵਾ ਉਸ ਵੇਲੇ ਦੇ ਜਿਹੜਾ ਵਾ ਹਿੰਦੂਆਂ ਨੇ ਇਹ ਦੁਹਰਾਇਆ। ਜਦੋਂ ਸਾਨੂੰ ਗ੍ਰਿਫਤਾਰ ਕਰਕੇ ਸਰਾਂ ਚੋਂ ਲਿਜਾ ਰਹੇ ਸੀ, ਤੇ ਜਦੋਂ ਅਸੀਂ ਜਲਿਆਂਵਾਲੇ ਬਾਗ ਤੋਂ ਉੱਚੇ ਪੁਲ ਤੱਕ, ਹਾਲ ਗੇਟ, ਇਹ ਸਾਰੇ ਜਿਹੜੇ ਆ ਕੋਠੇ, ਕੋਠੀਆਂ, ਬਾਜ਼ਾਰ ਹਿੰਦੂਆਂ ਨਾਲ ਭਰੇ ਹੋਏ ਸੀ। ਤੇ ਉਹ ਫੌਜੀਆਂ ਨੂੰ ਦਹੀਂ ਦੇ ਨਾਲ ਪੂੜੀਆਂ ਛਕਾ ਰਹੇ ਸੀ, ਲੱਡੂ ਵੰਡ ਰਹੇ ਸੀ।
ਹਿੰਦੂ ਲੋਕ?
ਹਿੰਦੂ ਲੋਕ, ਵਿੱਚ ਲਕਸ਼ਮੀ ਕਾਂਤ ਚਾਵਲਾ ਵੀ। ਤੇ ਜਦੋਂ ਸਾਡਾ ਕਾਫਲਾ ਉੱਥੋਂ ਦੀ ਲੰਘਦਾ ਵਾ ਤੇ ਉਹ ਸਾਨੂੰ ਵੀ ਉਈ ਉਈ ਭਿੰਡਰੀ ਵਾਲੀ, ਉਈ ਉਈ ਭਿੰਡਰੀ ਵਾਲੀ ਕਰਕੇ ਜਿਹੜਾ ਵਾ ਚਿੜਾਉਂਦੇ ਸੀ।
ਚਿੜਾਉਂਦੇ ਸੀ।
ਤੇ ਸਾਡੀ ਇਹ ਗੱਲ ਸਮਝ ਤੋਂ ਬਾਹਰ ਸੀ ਵੀ ਇਹਨਾਂ ਨੂੰ ਤੇ ਅਸੀਂ ਕਿਹਾ ਹੀ ਕੱਖ ਨਹੀਂ, ਇਹ ਕੱਲ੍ਹ ਤੇ ਸਾਨੂੰ ਮਿਲਣ ਆਉਂਦੇ ਹੁੰਦੇ ਸੀ, ਅੱਜ ਇਹ ਰਾਤੋਂ ਰਾਤ ਸਾਡੇ ਜਿਹੜੇ ਆ ਦੁਸ਼ਮਣ ਜਿਹੜੇ ਆ ਬਣ ਗਏ। ਕੀ ਜਿਹੜਾ ਵਾ ਭਾਣਾ ਜਿਹੜਾ ਵਾ ਵਾਪਰਿਆ ਵਾ, ਉਹ ਘਟਨਾ ਸਾਨੂੰ ਉਹ ਵੀ ਕਦੇ ਨਹੀਂ ਭੁੱਲਦੀ ਜਿਹੜਾ ਵਾ ਵੀ ਸਾਡੇ ਵੀ ਉਹਨਾਂ ਨਾਲ ਸਾਡੀ ਕਾਹਦੀ ਲੜਾਈ ਸੀ। ਇਹ ਉਹਨਾਂ ਦੀ ਮਾਨਸਿਕਤਾ ਜਿਹੜੀ ਆ ਦੱਬੀ ਪਈ ਸੀ ਸਾਡੇ ਅਗੇਂਸਟ, ਉਹਦਾ ਇੱਕ ਪ੍ਰਗਟਾਵਾ ਸੀ, ਨਫ਼ਰਤ ਸੀ ਸਾਡੇ ਵਿਰੁੱਧ ਜਿਹੜੀ ਆ।
ਬੀਜੇਪੀ ਲੀਡਰ ਲਕਸ਼ਮੀ ਕਾਂਤਾ ਚਾਵਲਾ ਦਾ ਤੁਸੀਂ ਜ਼ਿਕਰ ਕੀਤਾ ਹੈ। ਜਦੋਂ ਸੰਤਾਂ ਦੀ ਸ਼ਹਾਦਤ ਹੁੰਦੀ ਹੈ, ਬਾਕੀ ਸਿੰਘਾਂ ਦੀ ਗ੍ਰਿਫਤਾਰੀ ਹੁੰਦੀ ਹੈ, ਤੇ ਉਹ ਲੱਡੂ ਵੰਡਦੀ ਹੈ, ਭਾਰਤੀ ਫੌਜ ਨੂੰ ਰੋਟੀ ਖਵਾਉਂਦੀ ਹੈ, ਖੁਸ਼ੀ ਮਨਾਉਂਦੀ ਹੈ। ਤੇ ਉਹੀ ਬੀਜੇਪੀ ਅੱਜ ਕਹਿੰਦੀ ਹੈ ਵੀ ਅਸੀਂ ਸਿੱਖ ਹਿਤੈਸ਼ੀ ਹਾਂ, ਅਸੀਂ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ, ਅਸੀਂ ਸਿੱਖਾਂ ਲਈ ਬਹੁਤ ਕੁਝ ਕੀਤਾ ਹੈ।
ਦੇਖੋ, ਅੱਜ ਦੀਆਂ ਗੱਲਾਂ ਤੇ ਉਸ ਦੀਆਂ ਗੱਲਾਂ ਇਹ ਵੱਖ-ਵੱਖ ਨੇ। ਅੱਜ ਕੀ ਹੋ ਰਿਹਾ, ਉਸ ਵੇਲੇ ਕੀ ਹੋ ਰਿਹਾ, ਉਦੋਂ ਦੀਆਂ ਘਟਨਾਵਾਂ ਨੂੰ, ਅੱਜ ਦੀਆਂ ਘਟਨਾਵਾਂ ਨੂੰ, ਇਹਨਾਂ ਨੂੰ ਵੱਖੋ ਵੱਖ ਕਰਕੇ ਆਪਾਂ ਵੇਖ ਸਕਦੇ ਹਾਂ। ਪਰ ਜਿਹੜੀ ਅੱਜ ਤੱਕ ਸਿੱਖ ਕੌਮ ਨੇ ਦਰਬਾਰ ਸਾਹਿਬ ਦੇ ਹਮਲੇ ਤੋਂ, ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਕੋਈ ਸਬਕ ਨਹੀਂ ਸਿੱਖਿਆ ਸੀ। ਹਰੇਕ ਲੜਾਈ ਤੋਂ ਬਾਅਦ ਸਵੇ ਪੜਚੋਲ ਹੁੰਦੀ ਹੈ। ਕਿਤੇ ਵੀ ਸਿੱਖਾਂ ਨੇ ਸਿਰ ਜੋੜ ਕੇ ਸਵੇ ਪੜਚੋਲ ਨਹੀਂ ਕੀਤੀ ਵੀ ਸਾਡਾ ਕੀ ਨੁਕਸਾਨ ਹੋਇਆ ਵਾ, ਸਾਨੂੰ ਸੰਘਰਸ਼ ਨੂੰ ਅੱਗੇ ਕਿਵੇਂ ਖੜਨਾ ਚਾਹੀਦਾ ਵਾ। ਇਹ ਕਿਤੇ ਵੀ ਕਿਸੇ ਸਿੱਖ ਬੁੱਧੀਜੀਵੀਆਂ, ਅਕਾਲੀ ਲੀਡਰਾਂ ਨੇ, ਕਿਸੇ ਸੰਤਾਂ ਨੇ, ਕਿਸੇ ਨੇ ਵੀ ਇਹ ਬੈਠ ਕੇ ਗੁਰਮਤਾ ਨਹੀਂ ਕੀਤਾ ਵੀ ਅਸੀਂ ਇਹ ਲੜਾਈ ਚੋਂ ਕੀ ਗਵਾਇਆ, ਕੀ ਖੱਟਿਆ, ਵੀ ਸਾਡੇ ਕਿੱਥੇ ਕਿੱਥੇ ਸਿੰਘ ਸ਼ਹੀਦ ਹੋ ਗਏ। ਸਾਨੂੰ ਤਾਂ ਹਾਲੇ ਤੱਕ ਇਹ ਹੀ ਨਹੀਂ ਪੂਰਾ ਪਤਾ ਵੀ ਸਾਡੇ ਸਿੰਘ ਕਿੰਨੇ ਸ਼ਹੀਦ ਹੋਏ ਆ, ਕਿੱਥੇ ਹੋਏ ਆ। ਅਸੀਂ ਉਹ ਵੇਰਵੇ ਨਹੀਂ ਇਕੱਠੇ ਕਰ ਸਕੇ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 3 ਵਾਰੀ ਸਰਕਾਰ ਬਣਾ ਲਈ ਆ ਤੇ ਦਰਬਾਰ ਸਾਹਿਬ ਦੇ ਹਮਲੇ ਹੋਇਆ ਵੀ ਕਾਂਗਰਸ ਨੇ ਆਹ ਕੀਤਾ, ਜੇ ਕੀਤਾ, ਉਹ ਦਿੱਲੀ ਕਤਲੇਆਮ ਕੀਤਾ। ਪਰ ਜਿੱਥੇ ਧਰਮੀ ਫੌਜੀਆਂ ਦੀ ਗੱਲ ਸੀ, ਜਿਨ੍ਹਾਂ ਬਾਰਕਾਂ ਛੱਡੀਆਂ ਸੀ, ਉਹਨਾਂ ਦੀ ਬਾਂਹ ਨਹੀਂ ਫੜੀ। ਜਿਹੜੇ ਦਰਬਾਰ ਸਾਹਿਬ ਲੜਾਈ ਲੜੀ ਆ 6 ਜੂਨ 1984, ਉਹਨਾਂ ਦੀ ਪ੍ਰਕਾਸ਼ ਸਿੰਘ ਬਾਦਲ ਨੇ ਕਿਤੇ ਬਾਂਹ ਨਹੀਂ ਫੜੀ। ਵੇਖੋ, 6 ਜੂਨ ਨੂੰ ਦਰਬਾਰ ਸਾਹਿਬ ਦੀ ਜਿਹੜੀ ਆ ਲੜਾਈ ਜਿਹੜੀ ਆ ਉਹ ਐਂਡ ਹੋ ਗਿਆ ਸੀ। ਟਾਵੀਂ ਟਾਵੀਂ ਤੇ 9-10 ਤਰੀਕ ਤੱਕ ਗੋਲੀ ਚੱਲਦੀ ਰਹੀ ਹੈ, ਪਰ 6 ਜੂਨ ਨੂੰ ਜਦੋਂ ਸੰਤਾਂ ਦੀ ਸ਼ਹਾਦਤ ਹੁੰਦੀ ਆ, ਉੱਥੋਂ ਜਿਹੜੀ ਆ ਲੜਾਈ ਜਿਹੜੀ ਆ ਐਂਡ ਇਹ ਵੀ ਲੜਾਈ 'ਚ ਖੜੋਤ ਆ ਜਾਂਦੀ ਆ। 8 ਕੇ 9 ਜੂਨ ਨੂੰ ਪ੍ਰਕਾਸ਼ ਸਿੰਘ ਬਾਦਲ ਆਪਣੀ ਕੋਠੀ ਤੋਂ ਪ੍ਰੈਸ ਕਾਨਫਰੰਸ ਕਰਕੇ ਇੱਕ ਬਿਆਨ ਦਿੰਦਾ ਵਾ ਕਿ ਭਾਰਤ ਦੇ ਜਿਹੜੇ ਸਿੱਖ ਫੌਜੀ ਆਪਣੀਆਂ ਬੈਰਕਾਂ ਛੱਡ ਜਾਣ ਦਰਬਾਰ ਸਾਹਿਬ ਹਮਲੇ ਦੇ ਵਿਰੁੱਧ। ਸਿੱਖਾਂ ਫੌਜੀਆਂ ਨੇ, ਧਰਮੀ ਫੌਜੀਆਂ ਨੇ ਬਾਰਕਾਂ ਵੀ ਛੱਡਤੀਆਂ, ਵੱਡੀਆਂ ਸ਼ਹਾਦਤਾਂ ਵੀ ਹੋਈਆਂ, ਨੁਕਸਾਨ ਵੀ ਹੋਇਆ। ਪ੍ਰਕਾਸ਼ ਸਿੰਘ ਬਾਦਲ ਦੀ 3 ਵਾਰ ਪ੍ਰਕਾਸ਼ ਸਿੰਘ ਬਾਦਲ ਦੀ ਪੰਜਾਬ ਸਰਕਾਰ ਬਣਦੀ ਆ, ਕਿਤੇ ਇੱਕ ਫੌਜੀ, ਧਰਮੀ ਫੌਜੀ ਦੀ ਬਾਂਹ ਨਹੀਂ ਫੜੀ, ਇੱਕ ਜੋਧਪੁਰ ਜੇਲ੍ਹ ਵਾਲੇ ਦੀ ਬਾਂਹ ਨਹੀਂ ਫੜੀ। ਜਿਹੜੇ ਸਿੱਖ ਨੌਜਵਾਨਾਂ ਨੇ, ਖਾੜਕੂ ਸਿੰਘਾਂ ਨੇ, ਕੁਰਬਾਨੀਆਂ ਵਾਲੇ ਸਿੰਘਾਂ ਨੇ ਲੜਾਈਆਂ ਲੜੀਆਂ ਨੇ ਧਰਮ ਖਾਤਰ, ਜਿੰਨਾ ਕਿਸੇ ਬੰਦੇ ਦੀ ਬਾਂਹ ਨਹੀਂ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀ ਆ ਫੜੀ। ਇਹ ਵੀ ਇੱਕ ਬਹੁਤ ਮਾੜਾ ਪੱਖ ਆ। ਤੇ ਜਦੋਂ ਲੋੜ ਸੀ ਉਦੋਂ ਸਿੱਖਾਂ ਨੂੰ, ਨੌਜਵਾਨਾਂ ਨੂੰ ਵੰਗਾਰ ਲਿਆ ਤੇ ਕੁਰਬਾਨੀਆਂ ਦੀ ਲੋੜ ਆ।
ਬਾਅਦ ਚੋਂ ਆਪਣੇ ਆਪ ਨੂੰ ਪੰਥਕ ਸਰਕਾਰ ਕਹਾ ਲਿਆ ਵੀ ਅਸੀਂ ਪੰਥਕ ਹਾਂ। ਜਦੋਂ ਗ੍ਰਿਫਤਾਰੀ ਹੁੰਦੀ ਹੈ, ਜੋਧਪੁਰ ਜੇਲ੍ਹ ਤੁਹਾਨੂੰ ਲਿਜਾਇਆ ਜਾਂਦਾ ਹੈ, 5 ਸਾਲ ਤੁਸੀਂ ਉੱਥੇ ਬਿਤਾਏ, ਕਿਸ ਤਰ੍ਹਾਂ ਦਾ ਸਮਾਂ ਸੀ? ਜੇਲ੍ਹ 'ਚ ਕਿਵੇਂ ਦਾ ਤਸ਼ੱਦਦ ਝੱਲਿਆ?
ਵੇਖੋ ਕਮਲਜੀਤ, 9-9 ਮਹੀਨੇ ਸਾਡੇ ਪਰਿਵਾਰਾਂ ਨੂੰ ਨਹੀਂ ਪਤਾ ਵੀ ਅਸੀਂ ਹੈ ਕਿੱਥੇ। 9-9 ਮਹੀਨੇ ਹੀ ਨਹੀਂ ਪਤਾ ਵੀ ਅਸੀਂ ਜਿਉਂਦੇ ਆਂ, ਮਰ ਗਏ ਆਂ, ਕੀ ਗੱਲ ਆ, ਕੀ ਬਾਤ ਆ, ਸਸਪੈਂਸ ਹੀ ਰਿਹਾ। ਅਖੀਰ ਜਾ ਕੇ 9 ਮਹੀਨਿਆਂ ਬਾਅਦ ਅਸੀਂ ਆਪੋ ਆਪਣੇ ਢੰਗ ਦੇ ਨਾਲ ਜਿਹੜੀ ਗਾਰਡ ਹੁੰਦੀ ਸੀ, ਉਹਨਾਂ ਰਾਹੀਂ ਰੁੱਕੇ ਰੱਕੇ ਜੇ ਭੇਜ ਕੇ ਵੀ ਤੁਹਾਡਾ ਮੁੰਡਾ ਇੱਥੇ ਆ, ਇੰਜ ਆ, ਜੇ ਆ, ਵੋ ਆ ਕਰਕੇ 9 ਮਹੀਨਿਆਂ ਬਾਅਦ ਸਾਡੀਆਂ ਮੁਲਾਕਾਤਾਂ ਜਿਹੜੀਆਂ ਨੇ ਕਿਤੇ ਜਿਹੜੀਆਂ ਨੇ ਖੁੱਲ੍ਹਦੀਆਂ, ਫਿਰ ਜਾ ਕੇ ਘਰਦਿਆਂ ਨੂੰ ਕਿਤੇ ਜਿਹੜਾ ਵਾ ਪਤਾ ਜਿਹੜਾ ਵਾ ਲੱਗਦਾ ਵਾ ਵੀ ਇਹ ਜਿਉਂਦੇ ਆ ਸਾਡੇ ਮੁੰਡੇ।
ਜੇਲ੍ਹ 'ਚ ਕਿਸ ਤਰ੍ਹਾਂ ਦਾ ਬਿਹੇਵੀਅਰ ਸੀਗਾ ਪ੍ਰਸ਼ਾਸਨ ਦਾ?
ਦੇਖੋ, ਜੇਲ੍ਹ ਤੇ ਭਾਵੇਂ ਸੋਨੇ ਦੀ ਹੋਵੇ, ਜੇਲ੍ਹ ਜੇਲ੍ਹ ਹੀ ਹੁੰਦੀ
ਜੇਲ੍ਹ ਹੀ ਹੁੰਦੀ ਹੈ।
ਠੀਕ ਹੈ, ਪਰ ਜਿਹੜੀਆਂ ਉਸ ਸਮੇਂ ਅਸੀਂ ਜੇਲ੍ਹਾਂ ਕੱਟੀਆਂ, ਤਸ਼ੱਦਦ ਸਹੇ ਆ, ਇੰਟਰੋਗੇਸ਼ਨਾਂ ਸਹੀਆਂ ਨੇ, ਦੁਨੀਆ ਦੀ ਕੋਈ ਏਜੰਸੀ ਨਹੀਂ ਜਿਹਨੇ ਸਾਨੂੰ ਇੰਟਰੋਗੇਟ ਨਾ ਕੀਤਾ ਹੋਵੇ।
ਜੋਧਪੁਰ ਜੇਲ੍ਹ ਦੇ ਵਿੱਚ?
ਜੋਧਪੁਰ ਜੇਲ੍ਹ, ਕਦੇ ਇਹ ਸੁਣਿਆ ਤੁਸੀਂ ਜੇਲ੍ਹਾਂ 'ਚ ਕਦੇ ਇੰਟਰੋਗੇਸ਼ਨ ਸੁਣੀ ਹੈ? ਸਵਾਲ ਹੀ ਪੈਦਾ ਨਹੀਂ ਹੁੰਦਾ। ਜੋਧਪੁਰ ਜੇਲ੍ਹ 'ਚ ਇੰਟਰੋਗੇਸ਼ਨ ਹੋਈ, ਨਾਭੇ ਜੇਲ੍ਹ 'ਚ ਇੰਟਰੋਗੇਸ਼ਨ ਹੋਈ। ਨਾਭੇ ਜੇਲ੍ਹ ਦੇ ਵਿੱਚ ਜਦੋਂ ਇੰਟਰੋਗੇਸ਼ਨ ਹੋਈ ਤੇ ਸਾਡੇ ਮਾਪਿਆਂ ਨੇ ਹਾਈ ਕੋਰਟ 'ਚ ਰਿਟ ਪਾਤੀ। ਉੱਥੋਂ ਫਿਰ ਚੇਂਜ ਕਰਕੇ ਜਿਹੜੀ ਲੱਧਾ ਕੋਠੀ ਮੁੜ ਕੇ ਪੰਜਾਬ 'ਚ ਮਸ਼ਹੂਰ ਹੁੰਦੀ ਆ, ਬਿਲਕੁਲ, ਉਹ ਫਿਰ ਸਾਡਾ ਟੌਰਚਰ ਸੈਂਟਰ ਲੱਧਾ ਕੋਠੀ ਬਣਾਇਆ। ਉੱਥੇ ਫਿਰ ਸਾਨੂੰ ਖੜ ਕੇ 30-30 ਦੇ ਬੰਦਿਆਂ ਦੇ ਗਰੁੱਪ ਨੂੰ ਉੱਥੇ ਸਾਨੂੰ ਪੰਧਰੀ ਕਟਾਈ ਜਾਂਦੀ ਸੀ। ਉੱਥੇ ਹਰ ਤਰ੍ਹਾਂ ਦਾ ਜਿਹੜਾ ਵਾ ਜ਼ੁਲਮ, ਤਸ਼ੱਦਦ ਜੋ ਪੁਲਿਸ ਕਰ ਸਕਦੀ ਸੀ, ਉਹ ਸਾਡੇ ਨਾਲ ਹੁੰਦਾ ਸੀ। ਪਰ ਇੱਕ ਗੱਲ ਮੈਂ ਤੁਹਾਡੇ ਚੈਨਲ ਦੇ ਥਰੂ ਸਾਰੀ ਸਿੱਖ ਕੌਮ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ। ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਕੌਮਾਂ ਦੇ ਸੰਘਰਸ਼ ਚੱਲਦੇ ਰਹਿੰਦੇ ਆ। ਕਦੇ ਮੱਧਮ ਹੋ ਗਏ, ਕਦੇ ਪੱਕ ਗਏ, ਪਰ ਸਾਨੂੰ ਵੀ ਨਾ, ਅਸੀਂ ਬੜੇ ਗੁਰਦੁਆਰਾ ਸਾਹਿਬ ਬਣਾ ਲਏ ਆ, ਬੜੇ ਅਸੀਂ ਲੰਗਰ ਲਾਏ ਆ, ਲਾਉਣੇ ਵੀ ਚਾਹੀਦੇ ਆ, ਗੁਰਦੁਆਰਾ ਸਾਹਿਬ ਬਣਾਉਣੇ ਵੀ ਚਾਹੀਦੇ ਆ। ਪਰ ਮੈਂ ਇਹ ਗੱਲ ਕਹਿਣਾ ਵੀ ਜਿੱਦਾਂ ਯਹੂਦੀਆਂ ਨੇ ਹਿਟਲਰ ਤੋਂ ਕੁੱਟ ਖਾਣ ਤੋਂ ਬਾਅਦ ਇੱਕ ਸੰਕਲਪ ਲਿਆ ਸੀ ਕਿ ਜਿਹੜੇ ਅਮੀਰ ਯਹੂਦੀ ਆ ਨਾ, ਅਸੀਂ ਹਿਟਲਰ ਦਾ ਬੰਦੂਕ ਨਾਲ ਮੁਕਾਬਲਾ ਨਹੀਂ ਕਰ ਸਕਦੇ, ਅਸੀਂ ਦਿਮਾਗ ਨਾਲ ਕਰ ਸਕਦੇ ਹਾਂ। ਜਿਹੜੇ ਅਮੀਰ ਯਹੂਦੀ ਆ, ਗਰੀਬ ਯਹੂਦੀਆਂ ਨੂੰ ਪੜ੍ਹਾਉਣ ਵਧੀਆ ਅਕੈਡਮੀਆਂ 'ਚ, ਵਧੀਆ ਸਕੂਲਾਂ, ਯੂਨੀਵਰਸਿਟੀਆਂ 'ਚ, ਤੇ ਇੱਕ ਯਹੂਦੀਆਂ ਦੇ ਬੱਚਿਆਂ ਨੂੰ ਉਹਨਾਂ ਦੇ ਆਪਣੇ ਧਾਰਮਿਕ ਗ੍ਰੰਥ ਨਾਲ ਆਪਾਂ ਜੋੜ ਦਈਏ ਤੇ ਦੁਨੀਆ ਦੀ ਕੋਈ ਤਾਕਤ ਸਾਨੂੰ ਮਾਰ ਨਹੀਂ ਸਕਦੀ। ਉਹਨਾਂ ਦੇ ਦੋਵੇਂ ਜਿਹੜੇ ਫੰਡੇ, ਦੋਵੇਂ ਫਾਰਮੂਲੇ ਉਹ ਕਾਮਯਾਬ ਹੋਏ ਤੇ ਵੇਖੋ ਦੁਨੀਆ ਦੇ ਨਕਸ਼ੇ ਤੇ ਅੱਜ ਇਜ਼ਰਾਈਲ ਦੇਸ਼ ਹੈ।
ਬਿਲਕੁਲ।
ਅਮਰੀਕਾ ਵਰਗੀ ਵੱਡੀ ਕੰਟਰੀ ਨੂੰ, ਉਹਨਾਂ ਦੀ ਆਰਥਿਕਤਾ ਨੂੰ ਹੈਂਡਲ ਜਿਹੜੇ ਆ ਯਹੂਦੀ ਕਰ ਰਹੇ ਆ। ਯਹੂਦੀ ਸਾਰੀ ਦੁਨੀਆ ਤੇ ਹਲੇ ਜਿਹੜੇ ਆ ਛਾਏ ਹੋਏ ਆ। ਇਸ ਕਰਕੇ ਮੈਂ ਇਹ ਗੱਲ ਕਹੂੰਗਾ ਕਿ ਭਾਵੇਂ ਕੋਈ ਪਿੰਡ 'ਚ ਆ, ਭਾਵੇਂ ਕੋਈ ਬਾਹਰ ਸਾਡੇ ਸਿੱਖ ਭਰਾ ਵੱਸਦੇ ਆ, ਉਹ ਆਪੋ ਆਪਣੇ ਪਿੰਡਾਂ ਦੇ ਗਰੀਬ ਬੱਚਿਆਂ ਨੂੰ ਪੜ੍ਹਾ ਦੇਣ ਚੰਗੇ ਸਕੂਲਾਂ ਦੇ ਵਿੱਚ, ਤੇ ਜਿਹੜੇ ਨਾਲ ਆਪਣਾ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨਾਲ ਜਿਹੜਾ ਵਾ ਜੋੜ ਦੇਣ, ਤੇ ਮੈਂ ਕਹਿੰਦਾ ਵਾਂ ਕਿ ਸਿੱਖ ਕੌਮ ਦਾ ਇੱਕ ਬਹੁਤ ਵਧੀਆ ਜਿਹੜਾ ਵਾ ਭਵਿੱਖ ਜਿਹੜਾ ਵਾ ਬਣ ਸਕਦਾ। ਜਦੋਂ ਅਸੀਂ ਗੁਰੂ ਦੇ ਲੜ ਲੱਗੇ, ਇੰਟਰਨੈਸ਼ਨਲ ਹਾਲਾਤਾਂ ਦੇ ਮੁਤਾਬਕ ਅਸੀਂ ਪੜ੍ਹ ਲਿਖ ਗਏ, ਉਸ ਤਰ੍ਹਾਂ ਦੀ ਅਸੀਂ ਐਜੂਕੇਸ਼ਨ ਲੈ ਲਈ, ਤੇ ਅਸੀਂ ਆਪਣੇ ਆਪ ਹੀ ਕੌਮ ਦਾ ਜਿਹੜਾ ਵਾ ਭਵਿੱਖ ਬਣ ਜਾਊਗਾ। ਤੇ ਮੈਂ ਤੇ ਐਂਡ ਤੇ ਫੇਰ ਤੁਹਾਡੇ ਚੈਨਲ ਦੇ ਥਰੂ ਇਹੀ ਬੇਨਤੀ ਕਰੂੰਗਾ ਅਮੀਰ ਸਿੱਖਾਂ ਨੂੰ ਕਿ ਆਓ ਆਪੋ ਆਪਣੇ ਪਿੰਡਾਂ ਦੇ ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ ਅਡਾਪਟ ਕਰੋ ਤੇ ਉਹਨਾਂ ਨੂੰ ਵਧੀਆ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ, ਅਕੈਡਮੀਆਂ ਦੇ ਵਿੱਚ ਪੜ੍ਹਾਓ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜਿਹੜਾ ਵਾ ਉਹਨਾਂ ਨੂੰ ਜੋੜੋ। ਇਹ ਰੋਲ ਜਿਹੜਾ ਵਾ ਪਿੰਡਾਂ ਦੇ ਗ੍ਰੰਥੀ, ਕਥਾਵਾਚਕ, ਰਾਗੀ, ਢਾਡੀ ਸਿੰਘ ਜਿਹੜੇ ਆ ਬਾਖੂਬੀ ਜਿਹੜਾ ਵਾ ਕਰ ਸਕਦੇ ਆ। ਇੱਕ ਹੋਰ ਮੈਂ ਕਹੂੰਗਾ ਤੇ NRI ਭਰਾਵਾਂ ਨੂੰ, ਅਮੀਰ ਸਿੱਖਾਂ ਨੂੰ ਕਿ ਜਿਹੜੇ ਗ੍ਰੰਥੀ ਸਿੰਘ ਨੇ, ਰਾਗੀ ਢਾਡੀ ਸਿੰਘ ਨੇ, ਕਥਾਵਾਚਕ ਨੇ, ਇਹਨਾਂ ਦੀ ਆਰਥਿਕ ਵੱਧ ਤੋਂ ਵੱਧ ਮਦਦ ਜਿਹੜੀ ਆ ਕੀਤੀ ਜਾਵੇ, ਤਾਂ ਜੋ ਇਹ ਸਿੱਖ ਕੌਮ ਨੂੰ ਆਪਣੇ ਜਿਹੜਾ ਵਾ ਬਾਣੀ ਤੇ ਬਾਣੇ ਦੇ ਨਾਲ ਜੋੜ ਸਕਣ। ਜੇ ਸਾਡੇ ਪ੍ਰਚਾਰਕਾਂ ਨੂੰ ਆਪਣੇ ਰਸੋਈ ਦਾ ਹੀ ਫਿਕਰ ਰਿਹਾ, ਰੋਟੀ ਟੁੱਕ ਦਾ ਹੀ ਫਿਕਰ ਰਿਹਾ, ਬੱਚਿਆਂ ਦੀਆਂ ਫੀਸਾਂ ਦਾ ਹੀ ਫਿਕਰ ਰਿਹਾ, ਤੇ ਉਹ ਬੱਚਿਆਂ ਸਾਡਿਆਂ ਨੂੰ ਕਿਵੇਂ ਜਿਹੜਾ ਵਾ ਬਾਣੀ ਬਾਣੇ ਦੇ ਨਾਲ ਜਿਹੜਾ ਵਾ ਜੋੜਨਗੇ, ਕਿਵੇਂ ਧਾਰਮਿਕ ਤਾਲੀਮ ਦੇਣਗੇ? ਸੋ ਇਸ ਪਾਸੇ ਵੀ ਜਿਹੜਾ ਵਾ ਸਾਡੇ ਸਿੱਖ ਕੌਮ ਨੂੰ, ਅਮੀਰ ਸਿੱਖਾਂ ਨੂੰ ਇਸ ਪਾਸੇ ਵੀ ਜਿਹੜਾ ਵਾ ਧਿਆਨ ਜਿਹੜਾ ਵਾ ਜ਼ਰੂਰ ਦੇਣਾ ਚਾਹੀਦਾ। ਅੱਜ ਪੰਜਾਬ ਦੀ ਧਰਤੀ ਤੇ ਵੇਖ ਲਓ ਤੇ ਕ੍ਰਿਸਚਨ ਦਾ ਬੋਲਬਾਲਾ ਕਿੰਨਾ ਜ਼ਿਆਦਾ ਹੋ ਗਿਆ। ਕਿੱਥੇ ਸਿਰਫ ਇੱਕ ਧਾਰੀਵਾਲ ਕਸਬੇ 'ਚ ਹੀ ਕ੍ਰਿਸਚਨ ਹੁੰਦੇ ਸੀ, ਅੱਜ ਪੰਜਾਬ ਦੇ ਹਰੇਕ ਪਿੰਡ 'ਚ ਇਹਨਾਂ ਦੇ ਧਰਮ ਜਿਹੜੀਆਂ ਨੇ ਬਣ ਗਏ ਨੇ, ਇਹ ਕੀ ਚਰਚ ਬਣ ਗਏ ਆ।
ਚਰਚ ਬਣ ਗਏ।
ਕਿਸੇ ਪਿੰਡ 'ਚ ਇੱਕ, ਕਿਸੇ 'ਚ ਦੋ ਤੇ ਕਿਸੇ 'ਚ ਤਿੰਨ, ਤਿੰਨ ਤਿੰਨ ਚਰਚਾਂ ਵੀ ਇੱਕ ਇੱਕ ਪਿੰਡ 'ਚ ਬਣ ਗਈਆਂ। ਇਹ ਇੱਕ ਬਹੁਤ ਤੇ ਬਣਾ ਕੌਣ ਰਹੇ ਆ, ਉੱਥੇ ਜਾ ਕੌਣ ਰਹੇ ਆ? ਸਾਡੇ ਸਿੱਖ ਭਰਾ ਜਾ ਰਹੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਹੰਬਲਾ ਮਾਰਨਾ ਚਾਹੀਦਾ ਵਾ। ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿੱਛੇ ਬੜਾ ਯਤਨ ਕੀਤਾ, 800-900 ਬੰਦਾ ਅਸੀਂ ਉਹਨਾਂ ਨੂੰ ਪ੍ਰੇਰ ਕੇ ਵਾਪਸ ਵੀ ਲਿਆਂਦਾ ਜਿਹੜੇ ਕ੍ਰਿਸਚਨ ਬਣ ਗਏ ਸੀ। ਪਰ ਇਹ ਸਾਡਾ ਇਕੱਲਿਆਂ ਦਾ ਨਹੀਂ, ਕੌਮ ਦਾ ਵੱਡਾ ਮਸਲਾ ਵਾ। ਸਾਰੇ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਚੀਫ ਖਾਲਸਾ ਦੀਵਾਨ ਆ, ਹੋਰ ਵੱਡੀਆਂ ਜਿਹੜੀਆਂ ਨੇ ਸੰਸਥਾਵਾਂ ਨੇ, ਸਾਰੇ ਰਲ ਮਿਲ ਕੇ ਇਸ ਪਾਸੇ ਸਾਨੂੰ ਜਿਹੜਾ ਵਾ ਧਿਆਨ ਜਿਹੜਾ ਵਾ ਦੇਣਾ ਚਾਹੀਦਾ ਵਾ। ਇਹ ਆਪਾਂ ਨੂੰ ਨਿਗਲ ਜਾਣਗੇ ਜਿਹੜਾ ਵਾ ਹੌਲੀ ਹੌਲੀ, ਜਿਸ ਤਰ੍ਹਾਂ ਇਹਨੇ ਸਾਡੇ ਪਿੰਡਾਂ 'ਚ ਸੰਨ੍ਹ ਲਾਈ ਆ ਸਿੱਖੀ ਨੂੰ, ਆਪਾਂ ਨੂੰ ਇਸ ਪਾਸਿਓਂ ਜਾਗਰਤ ਹੋ ਕੇ ਤੇ ਇਹਦਾ ਵੀ ਕੋਈ ਨਾ ਕੋਈ ਜਿਹੜਾ ਵਾ ਆਪਾਂ ਨੂੰ ਸਾਂਝੇ ਤੌਰ ਤੇ ਜਿਹੜਾ ਬੰਨ੍ਹ ਨੂੰ ਬੰਨ੍ਹਣਾ ਚਾਹੀਦਾ।
ਠੀਕ ਹੈ ਭਾਈ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਤਲੁਜ ਚੈਨਲ ਦਾ ਤੇ ਕਮਲਜੀਤ ਜੀ ਤੁਹਾਡਾ, ਇਹ ਵੀਰ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਸਰ। ਸੋ ਇਹ ਸੀ ਭਾਈ Manjit Singh Bhoma ਜੀ, ਜੂਨ 1984 ਦੇ ਚਸ਼ਮਦੀਦ। ਇੱਕ ਇੱਕ ਚੀਜ਼ ਇਹਨਾਂ ਨੇ ਬਿਆਨ ਕੀਤੀ ਜੋ ਇਹਨਾਂ ਨੇ ਉਹਨਾਂ 6 ਦਿਨਾਂ 'ਚ ਹੰਢਾਈ।
ਜ਼ਖਮ ਅੱਜ ਵੀ ਅੱਲੇ ਨੇ। ਹਰ ਸਾਲ ਚਿੱਤ ਚੇਤਿਆਂ ਦੇ ਵਿੱਚ ਜੂਨ 1984 ਦਾ ਉਹ ਦੌਰ ਆ ਜਾਂਦਾ ਹੈ। ਤੁਸੀਂ ਬਣੇ ਰਹੋ Satluj TV ਦੇ ਨਾਲ, ਦੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ।